ਤੇ ਲੁਧਿਆਣਾ ਤੋਂ ਬੇਹੱਦ ਹੀ ਦਰਦਨਾਕ ਅਤੇ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਬੀਤੀ ਰਾਤ ਲੁਧਿਆਣਾ ਦੀਆਂ ਗਲੀਆਂ ਵਿੱਚ ਇੰਨੀਆਂ ਚੀਕਾਂ ਦੇ ਨਾਲ ਭਰ ਗਈਆਂ ਕਿ ਹਰ ਕੋਈ ਦੰਗ ਰਹਿ ਗਿਆ। ਤੇਜ਼ ਰਫ਼ਤਾਰ ਕਾਰ ਨੇ ਇੱਕ ਪਲ ਦੇ ਵਿੱਚ ਪੰਜ ਘਰਾਂ ਦੇ ਦੀਵੇ ਬੁਝਾ ਦਿੱਤੇ। ਸਵੇਰੇ 1 ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਕਾਰ ਨੇ ਆਪਣਾ ਕੰਟਰੋਲ ਗਵਾ ਦਿੱਤਾ ਅਤੇ ਡਿਵਾਈਡਰ ਦੇ ਨਾਲ ਜਾ ਟਕਰਾਈ। ਟੱਕਰ ਇੰਨੀ ਭਿਆਨਕ ਰਹੀ ਕਿ ਕਾਰ ਚਕਨਾਚੂਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਇੱਕ ਵਿਅਕਤੀ ਦਾ ਸਿਰ ਪਾਟ ਗਿਆ, ਦੂਜੇ ਦੀ ਗਰਦਨ ਕੱਟ ਗਈ ਅਤੇ ਬਾਕੀ ਲਾਸ਼ਾਂ ਬੁਰੀ ਤਰ੍ਹਾਂ ਦੇ ਨਾਲ ਵਿਗੜੀਆਂ ਹੋਈਆਂ ਮਿਲੀਆਂ ਨੇ। ਹਾਦਸੇ ਤੋਂ ਬਾਅਦ ਦੋ ਐਂਬੂਲੈਂਸਾਂ ਮੌਕੇ ਤੇ ਪੁੱਜਦੀਆਂ ਨੇ। ਸਾਰੀਆਂ ਲਾਸ਼ਾਂ ਨੂੰ 1 ਵਜੇ ਹਸਪਤਾਲ ਪਹੁੰਚਦਾ ਕੀਤਾ ਗਿਆ। ਪਰਿਵਾਰ ਹਫੜਾ ਤਫੜੀ ਦੇ ਵਿੱਚ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੁਲਦੀਪ ਕੌਰ।
ਤੇ ਮੈਡਮ, ਪੂਰਾ ਮਾਮਲਾ ਕੀ ਹੋਇਆ, ਕੀ ਗੱਲਬਾਤ ਕੀ ਹੋਈ ਸੀ?
ਪਤਾ ਨਹੀਂ ਸਰ ਸਾਨੂੰ ਤਾਂ ਕੀ ਹੋਇਆ ਕੀ ਨਹੀਂ, ਕੁਛ ਨਹੀਂ ਪਤਾ।
ਤੁਹਾਨੂੰ ਕੋਈ ਜਾਣਕਾਰੀ ਨਹੀਂ ਮਿਲੀ?
ਨਹੀਂ, ਸਾਨੂੰ ਤਾਂ ਸਿਰਫ ਇੰਨਾ ਪਤਾ ਵੀ ਇੰਸੀਡੈਂਟ ਹੋਇਆ ਮੁੰਡੇ ਦਾ।
ਕਿਹਦੇ ਵੱਲੋਂ ਫੋਨ ਆਇਆ ਸੀ, ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਐਕਸੀਡੈਂਟ ਹੋ ਗਿਆ?
ਸਾਨੂੰ ਰਾਤੀ 2 ਵਜੇ ਥਾਣੇ ਚੋਂ ਫੋਨ ਗਿਆ ਸੀਗਾ ਕਿ ਬੇਟੇ ਦਾ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਤੇ ਫਿਰ ਸਰ ਅਸੀਂ 2 ਵਜੇ ਤਾਂ ਆ ਨਹੀਂ ਪਾਏਗੇ। ਅਸੀਂ ਸੁਬਾਹ ਆਏ ਹਾਂ।
ਅੱਛਾ ਜੀ।
ਰਾਤੀ ਤਾਂ ਕਹਿੰਦੇ ਸੀ ਆਉਣ ਦਾ ਕੋਈ ਫਾਇਦਾ ਨਹੀਂਗਾ। ਕਹਿੰਦੇ ਸੀ ਪੰਜ ਜਣੇ ਆ, ਜੇ ਪੰਜੇ ਪਰਿਵਾਰ ਇਕੱਠੇ ਹੋਣਗੇ ਤਾਂ ਤਾਂ ਕੋਈ ਮਾਮਲਾ ਨਿਬੜੂਗਾ। ਫਿਰ ਅਸੀਂ ਇਕੱਲੇ ਨਹੀਂ ਆ ਸਕੇ।
ਤੇ ਇੱਕ ਲੇਡੀਜ਼ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ, ਉਹ ਜਿਹੜੀ ਕੁੜੀਆਂ ਸੀ ਉਹ ਹੈ ਕੌਣ ਸੀ?
ਉਹ ਪਤਾ ਨਹੀਂ ਸਰ, ਸਾਨੂੰ ਕੁਛ ਨਹੀਂ ਪਤਾ ਹਜੇ ਤੱਕ ਵੀ ਉਹ ਕੌਣ ਸੀ ਤੇ ਕਿੱਥੋਂ ਸੀਗੀਆਂ।
ਤੇ ਆ ਕਿੱਥੋਂ ਰਹੇ ਸੀ, ਜਾ ਕਿੱਥੇ ਰਹੇ ਸੀ?
ਉਹ ਤਾਂ ਜਗਰਾਉਂ ਤੋਂ ਆਏ ਸੀਗੇ, ਇੱਥੇ ਲੁਧਿਆਣੇ ਆਏ ਸੀ। ਮੇਰਾ ਭਤੀਜਾ ਸੀ, ਮੈਂ ਉਹਦੀ ਭੂਆ ਸੁੱਖ ਦੀ। ਤੇ ਉਹ ਘਰੋਂ ਪਾਪਾ ਤੋਂ ਪੈਸੇ ਲੈ ਕੇ ਆਏ, ਪਾਪਾ ਸਰਦੀ ਆ ਗਈ, ਮੈਂ ਲੁਧਿਆਣੇ ਤੋਂ ਤੁਹਾਨੂੰ ਬੂਟ ਵਗੈਰਾ ਲਿਆ ਦਿੰਨਾ। ਤੇ ਬੂਟ ਲੈਣ ਆਏ ਸੀ ਸਵੇਰੇ, 3000 ਰੁਪਇਆ ਫੜ ਕੇ ਲਿਆਇਆ। ਕੱਲ ਸਵੇਰ ਦਾ ਘਰੋਂ ਆਏਗਾ ਹੈ ਤੇ ਕੱਲ ਰਾਤੀ ਸ਼ਾਮੀ ਗਿਆ ਨਹੀਂ ਘਰੇ ਵਾਪਸ। ਤੇ ਰਾਤੀ ਸਾਨੂੰ 2 ਵਜੇ ਫੋਨ ਚੱਲਿਆ ਗਿਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਹੈ। ਫਿਰ ਸਾਨੂੰ ਇਹ ਤੋਂ ਗਾਂਹ ਕੁਛ ਨਹੀਂ ਪਤਾ ਹਜੇ।
ਤੇ ਹੁਣ ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ ਵਾ?
ਪਤਾ ਨਹੀਂ, ਹਜੇ ਕੁਛ ਦੱਸ ਨਹੀਂ ਰਹੇਗੇ। ਦੱਸਣ।
ਪਿੰਡ ਕਿਹੜਾ ਬਾਈ?
ਪਿੰਡ ਸਾਡਾ ਜਗਰਾਉਂ ਹੀ ਆ।
ਜਗਰਾਉਂ ਤੋਂ।
ਹਾਂਜੀ, ਕੋਠੇ ਖਜੂਰਾਂ ਦੇ।